ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਹੈ? ਕਾਇਮ ਹੈ ਸਾਰੇ? ਭਾਊ ਸੱਚ ਤੂੰ ਮੱਥੇ ਸਾਲਿਆ, ਹਰ ਟਾਈਮ ਤੂੰ ਹੀ ਮੱਥੇ ਲੱਗਦਾ ਮੇਰੇ, ਤਾਂ ਹੀ ਕੰਮ ਮੇਰੇ ਤੋਂ ਪੁੱਠੇ ਸਿੱਧੇ ਹੁੰਦੇ ਆ। ਲਓ ਵੀ ਪਾਣੀ ਲੈ ਕੇ ਪਹੁੰਚ ਗਏ ਆਪਾਂ। ਹਾਂ ਨੂਰੀ, ਓ ਨੂਰੀ, ਖੜ ਜੋ ਬਾਈ ਇੱਕ ਮਿੰਟ, ਅੱਜ ਲੇਟ ਹੋ ਗਿਆ ਬਾਹਲਾ ਕੰਮ। ਕੰਮਕਾਰ ਦੇ ਚੱਕਰ 'ਚ ਅੱਜ ਵੱਜ ਗਏ 3, 3 ਵਜੇ ਦਾਣਾ ਪਾਣੀ ਪਾਉਣ ਲੱਗਿਆ ਅੱਜ ਮੈਂ ਕਬੂਤਰਾਂ ਨੂੰ। ਤੇ ਇੰਨਾ ਉਲਝਿਆ ਹੋਇਆ ਤਾ ਕੰਮ ਅੱਜ ਪਿੰਡ ਕੈਂਪ ਦਾ, ਉਹ ਚੱਕਰ 'ਚ ਉਲਝੇ ਹੋਏ ਤੇ ਗਰਾਊਂਡ ਦੇ ਚੱਕਰ 'ਚ। ਹਾਂ, ਕੀ ਚਾਹੀਦਾ ਹੁਣ ਤੈਨੂੰ?
ਹੁਣ ਕੰਮ ਕਰਿਆ ਇੱਕ ਉਹ।
ਕਿਹੜਾ? ਅੱਛਾ, ਤਰ੍ਹਾਂ ਦੇ ਖਾਜ ਫੇਰ ਲੱਗ ਗਿਆ ਹਲੇ। ਆਹ ਕੀ, ਆਹ ਕੀ ਗੱਲ ਹੈ? ਹਾਏ, ਹਾਏ, ਹਾਏ।
ਬਾਲਾ ਪੀਣ ਦਾ ਤੇ ਪੀਣ ਆ ਗਏ।
ਅੱਛਾ, ਠੀਕ ਆ ਵਾਹਿਗੁਰੂ। ਤੇ ਨੂਰੀ ਦੇ ਵੱਲ ਪਹਿਲਾਂ ਗੇੜਾ ਮਾਰ। ਪਾਊ, ਆ ਵਰਤਮਾਨ ਖਾਲੀ ਕਰ ਦੇ ਪਾਣੀ ਵਾਲਾ। ਨੂਰੀ, ਹਾਂ ਬਾਈ, ਹੁਣ ਦੇਖੋ ਬਾਈ ਖੜਦੀ ਕਿਵੇਂ ਆ ਨੂਰੀ। ਤੇ ਮੇਰੇ ਵੀਰ ਨੇ ਕਿਹਾ ਸੀ, ਕਹਿੰਦੇ ਵੀ ਡਿਟੇਲ ਦੱਸ ਨੂਰੀ ਦੀ। ਵੀਰੇ ਦੱਸੂਗਾ ਮੈਂ, ਮਾੜਾ ਜਿਹਾ ਵੇਲ ਜਿਹਾ ਇਹਦੇ ਬਾਪ ਮਾਂ ਬਾਰੇ, ਦਾਦਾ ਪੋਤਾ ਸਾਰਾ ਕੁਝ ਦੱਸ ਦੇਣਾ ਤੁਹਾਨੂੰ, ਠੀਕ ਹੈ? ਸਾਰਾ ਓਕੇ ਰਿਪੋਰਟ, ਕਿੰਨੇ ਦੀ ਆਪਾਂ ਲਿਆਂਦੀ ਹੈ, ਕਿੱਥੋਂ ਲਿਆਂਦੀ ਹੈ, ਸਾਰਾ ਕੁਝ ਦੱਸੂਗਾ ਮੈਂ ਤੁਹਾਨੂੰ। ਭਾਊ ਲਿਆ, ਲਿਆ ਛੇਤੀ। ਮੈਂ ਇੰਨੇ ਬਾਈ ਪਾ ਲਵਾਂ ਉੱਥੋਂ ਦਾਣੇ। ਕਬੂਤਰ ਹੁਣ ਬਾਅਦ ਚੋਂ ਦੇਖਦਾ, ਹਲੇ ਪਹਿਲਾਂ ਦਾਣੇ ਦੂਣੇ ਦਾ ਨਿਬੇੜ ਦਈਏ ਕੰਮ। ਦਾਣੇ ਉਰੋਂ ਪਾ ਲਈਏ, ਓਕਣ ਥੱਲੇ ਹੀ ਪਾਵਾਂਗੇ ਇਹਨਾਂ ਨੂੰ। ਖੁਰਾਕ ਰਲਾਉਣੇ ਵਾਲੀ ਹੈ। ਕੰਮ ਤਾਂ ਪਏ ਨੇ ਮੇਰੇ ਬਹੁਤ, ਫਿਰਦਾ ਮੈਂ ਆਲੇ ਦਾਲੇ, ਆਪਣੇ ਕੰਮਾਂ ਵੱਲ ਮੇਰਾ ਧਿਆਨ ਨਹੀਂ। ਆ ਲਓ, ਹੁਣ ਰੱਜ ਕੇ ਖਾ ਲੈਣਗੇ। ਇਹਨਾਂ ਨੂੰ ਪਾਉਣਾ, ਹਾਲੇ ਤਾਂ ਕੋਠੇ ਵਾਲਿਆਂ ਨੂੰ ਵੀ ਲੈ ਕੇ ਜਾਣੀ ਹੈ, ਉਹ ਵੀ ਕੰਮ ਵੱਧ ਗਿਆ ਆਪਾਂ ਨੂੰ, ਕੋਠੇ ਤੇ ਰੋਜ਼ ਦਾਣੇ ਪਾਉਣ ਜਾਣਾ ਪਿਆ ਕਰਨਾ ਟਾਈਮ ਸਿਰ। ਉਹ ਤੇਰੀ ਹੈ, ਉੱਪਰ ਲੈ ਗਏ। ਹਾਂ, ਬਚੇ। ਹਾਂ, ਲਓ ਵੀ ਮਿੱਤਰੋ, ਚਾਰ ਪੰਜ ਜਗ੍ਹਾ ਪਾ ਤੇ, ਇਹਨਾਂ ਨੂੰ ਥੋੜੇ ਖਿੰਡਾ ਲੈਂਦੇ ਆਪਾਂ ਇਹ। ਲੈ, ਓਕੇ ਆ। ਤੇ ਢੱਕਣ ਨੂੰ ਰੱਖਦੇ ਆਪਾਂ ਉੱਥੇ ਹੀ। ਕੰਮ ਬਾਹਲੇ ਵੱਧ ਗਏ ਬਾਈ, ਕਿਆ ਕਰੀਏ ਬਈ। ਇੱਕ ਜੱਸੇ ਨੇ ਨਵਾਂ ਹੀ ਕੰਮ ਫੜਿਆ ਹੋਇਆ ਹੈ। ਜੱਸੇ ਦਾ ਕੰਮ ਤੁਹਾਨੂੰ ਮੈਂ ਦੱਸਦਾ। ਅੱਜ ਵਿਆਹ ਤੇ ਚਲੇ ਗਿਆ ਸਕੂਲ ਤੋਂ ਛੁੱਟੀ ਕਰਕੇ। ਕਿਸੇ ਦਾ ਉਹ ਵਿਆਹ ਨਹੀਂ ਛੱਡਦਾ, ਕੋਈ ਉਹ ਪਾਰਟੀ ਨਹੀਂ ਛੱਡਦਾ, ਬਸ ਲੰਘ ਜਾਂਦਾ ਹੈ। ਜਿੱਧਰ ਨੂੰ ਦਾਅ ਲੱਗਦਾ ਉਹਦਾ ਸਕੂਲ ਤੋਂ ਬਚਣ ਦਾ, ਉਹੀ ਕੰਮ ਕਰਦਾ ਉਹ। ਚਲੋ ਬਾਈ, ਪਾਈਏ ਪਹਿਲਾਂ ਦਾਣਾ ਪਾਣੀ ਪਾਉਣਾ, ਫੇਰ ਤੁਹਾਨੂੰ ਕਬੂਤਰ ਦਿਖਾਉਣਾ, ਠੀਕ ਹੈ? ਖੋਲ੍ਹਦੇ ਆ ਬਾਈ ਕਬੂਤਰਾਂ ਦਾ ਗੇਟ। ਭੁੱਖੇ ਆ ਉਹ ਬਹੁਤ, ਭੱਜ ਭੱਜ ਕੇ ਬਾਹਰ ਨਿਕਲਣਗੇ। ਅੱਜ ਆਂਡਾ ਨਹੀਂ ਰੱਖਿਆ ਗਿਆ ਨੇ। ਸ਼ੁਕਰ ਆ ਉਹ ਜੋੜਾ ਇਕੱਠਾ ਬੈਠਣ ਲੱਗ ਗਿਆ ਬਾਈ ਆਹ, ਨਹੀਂ ਇਹਨਾਂ ਦੀ ਬਹੁਤ ਲੜਾਈ ਚੱਲ ਰਹੀ ਸੀ। ਇਹਨਾਂ ਦਾ ਪੂਰਾ ਐਨ ਯੁੱਧ ਚੱਲਦਾ ਤਾ ਆਪਸ 'ਚ ਹੀ, ਜਿਵੇਂ ਰਨ ਇਰਾਕ ਦਾ ਚੱਲਦਾ ਉਧਰ ਓਕਣ। ਠੀਕ ਹੈ, ਹੈ ਜੋੜਾ ਪੱਕਾ ਲੱਗਿਆ ਹੋਇਆ, ਪਰ ਇਹ ਮਹੀਨੇ ਦੇ ਹੁਣ ਅਲੱਗ-ਅਲੱਗ ਹੋਏ ਹੋਏ ਤੇ। ਖੈਰ ਬਾਜੀ, ਬੰਦਿਆਂ ਵਾਂਗੂ ਹੀ ਚੱਲਦੀ ਹੈ ਨਾ ਜੀ। ਆ ਜਾਓ ਬਈ, ਆ ਜਾਓ।
ਆ ਜਾਓ, ਆਓ, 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 ਆਓ। ਆ ਗਏ, ਆ ਗਏ। ਓਕੇ ਆ ਰਿਪੋਰਟਾਂ। ਤੇ ਉਹ ਜਿਹੜਾ ਆਹ ਕਬੂਤਰ ਆਉਂਦਾ ਨਾ, ਕੱਲ੍ਹ ਵੀ ਇਹ ਔਖਾ ਜਿਹਾ ਹੀ ਆਇਆ, ਮੂੰਹ ਘੱਟ ਕਰਦਾ ਦਾਣੇ ਵੱਲ ਨੂੰ। ਇਹਦਾ ਕਰਾਂਗੇ ਬਾਈ ਇਲਾਜ, ਹੱਡੀ ਹੁੱਡੀ ਲੱਗੀ ਹੋਣੀ ਹੈ, ਕੋਈ ਨਹੀਂ, ਕਰਦੇ ਆ ਇਲਾਜ। ਖਾਣ ਦੋ ਦਾਣਾ ਪਾਣੀ। ਅੱਜ ਜਾ ਰਿਹਾ ਦਾਣੇ ਵੱਲ ਨੂੰ ਭੱਜੇ, ਅੱਗੇ ਆ ਗਿਆ। ਚੱਲ ਓਕੇ ਆ ਰਿਪੋਰਟ, ਸਾਰੇ ਆ ਗਏ, ਓਕੇ ਆ। ਚਲੋ ਬਾਈ, ਮਿਲਦੇ ਆ ਹੁਣ ਆਪਾਂ, ਚਾਹ ਪਾਣੀ ਪੀ ਲਈਏ ਉੱਪਰ ਜਾ ਕੇ, ਠੀਕ ਹੈ। ਉੱਪਰਲੇ ਕਬੂਤਰ ਦਿਖਾਉਣਾ ਤੁਹਾਨੂੰ ਜਾ ਕੇ। ਆਹ ਆ ਗਿਆ ਜੱਸਾ, ਸਕੂਟਰੀ ਪਰੇ ਕਰਨ ਲੱਗਿਆ, ਤੁਹਾਨੂੰ ਦਿਖਾਉਣਾ। ਦੇਖ ਲਓ ਟੌਰ ਜੱਸੇ ਦੀ। ਹਾਂ, ਫੇਰ ਜਾਇਆ ਪਿਆ ਤੂੰ ਸਾਲਿਆ, ਕੋਈ ਵਿਆਹ ਛੱਡ ਵੀ ਦੇ ਓਏ। ਬਿਨਾਂ ਸੱਦੇ ਸਦਾਇਆਂ ਚ ਵੀ ਜਾਈ ਜਾਂਦਾ ਤੂੰ, ਹੈਂ?
ਨਹੀਂ, ਨਹੀਂ।
ਕਿਹਨੇ ਸੱਦਿਆ ਤੈਨੂੰ?
ਇਹ ਤਾਂ ਹੁਣ ਡੈਡੀ ਉਹਨਾਂ ਨੂੰ ਪਤਾ।
ਡੈਡੀ ਉਹਨਾਂ ਨੂੰ ਪਤਾ, ਸਾਲਾ ਖਾਣ ਕੁੱਤਾ। ਆਪਾਂ ਕਰੀਏ ਬਾਈ ਦਾਣਾ ਮਿਕਸ ਹੁਣ ਉੱਪਰਲੇ ਕਬੂਤਰਾਂ ਨੂੰ। ਥੱਲੜਲਿਆਂ ਨੂੰ ਆਹ ਤਿਆਰ ਕਰਕੇ ਰੱਖ ਦਾਂਗੇ, ਉੱਪਰ ਆਹ ਲੈ ਜਾਂਗੇ, ਠੀਕ ਹੈ। ਬਾਜਰਾ ਪਿਆ, ਹਰੀ ਮੂੰਗੀ ਪਈ ਹੈ, ਛੋਲੇ ਪਏ ਨੇ, ਇਹ 'ਚ ਤਾਰਾ ਮੀਰਾ ਪਿਆ, ਕਣਕ ਪਈ ਹੈ, ਕਰਦੇ ਆ ਤਿਆਰ, ਠੀਕ ਹੈ। ਇਹ 'ਚ ਮੱਕੀ ਪਈ ਹੈ। ਟਰੇ ਲੈ ਚੱਲੇ ਬਾਈ ਉੱਪਰ ਨੂੰ। ਤੇ ਕਹਦੇਗਾ ਹੁਣ
ਆਉਣਾ।
ਪਾਣੀ ਲੈ ਚੱਲਿਆ ਗੁਰੀ, ਦਾਣੇ ਲੈ ਚੱਲਿਆ ਜੱਸਾ। ਉੱਪਰ ਜਾ ਕੇ ਦੇਖਦੇ ਆ, ਠੀਕ ਹੈ। ਕਰਦੇ ਜਾ, ਲੌਕ ਲਾ ਦੀਂ, ਥੱਲੇ ਸਿੱਟ ਲਓ, ਥੱਲੇ ਰੱਖ ਲਓ, ਜੇ ਡੁੱਲ ਗਿਆ। ਲਓ ਜੀ ਮਿੱਤਰੋ, ਖੋਲ੍ਹਤਾ ਜਿੰਦਾ, ਕਰਦੇ ਆ ਕਬੂਤਰ ਚੈੱਕ। ਹੈਂ, ਬੱਲੇ, ਕਾਇਮ ਨੇ ਸਾਰੇ। ਆ ਤਾਰ ਲਈਏ। ਓਕੇ ਰਿਪੋਰਟਾਂ, ਓਕੇ, ਵੈਰੀ ਗੁੱਡ। ਮਿੱਠਾ ਤਾਂ ਕਰਨੀ ਹੀ ਆ ਸਾਲਿਆ। ਚਲੋ ਬਾਈ, ਦਾਣਾ ਪਾਣੀ ਪਾਈਏ ਇਹਨਾਂ ਨੂੰ। ਦਾਣੇ ਪਾ ਤੇ ਬਾਈ ਟਰੇ 'ਚ, ਪਾਣੀ ਰੱਖਤਾ ਤੇ ਆਉਣਗੇ ਹੌਲੀ ਹੌਲੀ। ਹਾਲੇ ਥੋੜ੍ਹਾ ਜਿਹਾ ਸੰਗਦੇ ਨੇ। ਜਦ ਇੱਕ ਆ ਗਿਆ, ਬਸ ਆ ਜਾਣਾ ਸਾਰਿਆਂ ਨੇ। ਦੇਖ ਰਹੇ ਨੇ ਥੱਲੇ ਨੂੰ, ਸਲਾਹਾਂ ਬਣਾ ਰਹੇ ਆ ਇੱਕ ਦੂਜੇ ਨਾਲ। ਜੱਸੇ ਲਾ ਦੇ, ਹਾਲੇ ਗੇਟ ਲਾ ਦੇ। ਚਲੋ ਬਾਈ, ਇਹਨਾਂ ਨੂੰ ਆਉਣ ਦੋ ਥੱਲੇ, ਫੇਰ ਆਪਾਂ ਦੇਖਦੇ ਆਂ। ਬਾਈ ਦਾਣਾ ਪਾਣੀ ਤਾਂ ਪਾਤਾ, ਪਰ ਥੱਲੇ ਨਹੀਂ ਆ ਰਹੇ ਕਬੂਤਰ, ਪਤਾ ਨਹੀਂ ਤਾਂ ਪਹਿਲੀ ਵਾਰੀ ਕਰਕੇ ਆ, ਹਨਾ। ਤੇ ਤੁਹਾਨੂੰ ਦਿਖਾ ਦਿੰਦਾ ਮੈਂ, ਆਹ ਦੇਖੋ, ਥੱਲੇ ਨਹੀਂ ਉਤਰ ਰਹੇ, ਉੱਥੇ ਹੀ ਉੜ ਉੜ ਬੈਠੀ ਜਾਂਦੇ ਨੇ। ਚਲੋ, ਭੁੱਖ ਲੱਗੂਗੀ, ਆ ਜਾਣਗੇ ਥੱਲੇ, ਕੋਈ ਚੱਕਰ ਨਹੀਂ। ਬਾਕੀ ਬਾਅਦ ਚ ਗੇੜਾ ਮਾਰ ਜਾਂਦੇ ਆ। ਤੇ ਲਾ ਦੇ ਜੱਸੇ ਕੁੰਡਾ, ਆ ਜਿੰਦਾ ਲਾ ਦੀ ਲੈ। ਤੇ ਆਪਾਂ ਚੱਲਦੇ ਆਂ ਗਰਾਊਂਡ 'ਚ। ਗਰਾਊਂਡ 'ਚ ਅੱਜ ਸਵੇਰ ਦਾ ਗੇੜਾ ਨਹੀਂ ਵੱਜਿਆ।
ਸਵੇਰ ਦਾ ਗੇੜਾ ਕਦ ਨਹੀਂ ਵੱਜਿਆ ਗਰਾਊਂਡ 'ਚ? ਸਵੇਰੇ ਹੀ ਗੇੜਾ ਵੱਜਿਆ ਤਾਂ ਫਿਰ ਪਿੰਡ ਕੈਂਪ ਦਾ ਕੈਂਪ ਚੱਲ ਜਗੇ, ਫਿਰ ਖਮਾਣੋ ਨੂੰ ਲੰਘ ਲੈ ਫੜ ਲਾ ਜਾਂਦਾ, ਤੇ ਫਿਰ ਉਹਦੇ ਕਰਕੇ ਜਾ ਨਹੀਂ ਹੋਇਆ, ਮਿਸਤਰੀਆਂ ਨਾਲ ਗੱਲਬਾਤ ਨਹੀਂ ਹੋਈ। ਕਣਕ ਵੀ ਆ ਗਈ ਬਸ, ਆਹ ਦੇਖੋ ਨਿਕਲਣ ਲੱਗ ਗਈਆਂ ਬੱਲੀਆਂ ਜੀਆਂ। ਤੇ ਚਲੋ ਫਿਰ ਚੱਲਦੇ ਆਂ ਆਪਾਂ ਗਰਾਊਂਡ 'ਚ ਨੂੰ ਹੁਣ, ਠੀਕ ਹੈ। ਜਾ ਰਹੇ ਆਂ ਵੀ ਆਪਾਂ ਗਰਾਊਂਡ 'ਚ ਨੂੰ ਤੇ ਮਿਲਦੇ ਆਂ ਗਰਾਊਂਡ 'ਚ ਜਾ ਕੇ ਫਿਰ। ਬਾਹਰ ਲੱਗੇ ਹੋਏ ਆ ਬਾਈ ਹੁਣ ਗਰਾਊਂਡ ਦੇ। ਬਾਈ ਜੀ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਹਿੰਦੇ ਕੱਚਿਆਂ ਰਸਤਿਆਂ 'ਚ ਨੂੰ ਪਾ ਲਿਆ ਵੀਰੇ ਬੋਲਟ, ਕਿਉਂਕਿ ਰੋਟਾ ਰੋਲਾ ਗਲਤ ਕਹਿ ਹੋ ਗਿਆ ਰੋਟਾ, ਕਿਉਂਕਿ ਮਸਲਾ ਰੋਟੀ ਦਾ ਵੀਰੇ, ਮਸਲਾ ਸਾਰਾ ਰੋਟੀ ਦਾ ਹੀ ਆ, ਕਿਉਂਕਿ ਚੋਰੀ ਦੀਆਂ ਸ਼ਲਗਮਾਂ ਖਾਣੀਆਂ ਅੱਜ ਸੁੱਖੇ ਦੀ ਮੋਟਰ ਤੋਂ, ਠੀਕ ਆ। ਚੱਲਦੇ ਆ। ਸੁੱਖਾ ਉਹੀ ਜਿਹੜਾ ਬਹੁਤ ਸਾਊ ਬੰਦਾ ਹੈ, ਇਹਦਾ ਉਲਟ ਸਮਝ ਲਿਓ ਤੁਸੀਂ, ਜਿਹੜੇ ਜਾਣਦੇ ਉਹਨਾਂ ਨੂੰ ਪਤਾ ਹੀ ਹੋਣਾ ਵੀ ਬਹੁਤ ਸਾਊ ਬੰਦਾ ਸੁੱਖਾ। ਤੇ ਚੱਲਦੇ ਆ ਸੁੱਖੇ ਦੀ ਮੋਟਰ ਤੇ ਨੂੰ, ਸ਼ਲਗਮਾਂ ਲੈ ਕੇ ਆਈਏ ਪਹਿਲਾਂ। ਹੁਣ ਜਾ ਰਹੇ ਆ ਜੀ ਆਪਾਂ ਘਰ ਨੂੰ, ਸ਼ਲਗਮਾਂ ਲਈਆਂ ਤੋੜ ਦਿਖਾ ਵੀ ਜੱਸੇ ਕਿੱਥੇ ਨੇ ਸ਼ਲਗਮਾਂ। ਓਕੇ ਰਿਪੋਰਟ ਹੈ। ਤੇ ਚੱਲਦੇ ਆ ਹੁਣ ਘਰ ਨੂੰ, ਠੀਕ ਹੈ, ਘਰ ਜਾ ਕੇ ਮਿਲਦੇ ਆ। ਪਹੁੰਚ ਗਏ ਬਾਈ ਕੋਠੇ ਤੇ। ਲੈ ਪਤੰਗ ਕਿੱਥੇ ਫਸਾਇਆ ਨੇ, ਦੇਖੋ ਆਹ ਦੇਖੋ ਡਰਾਈਵਰ ਹੈ ਪਤੰਗ ਦਾ। ਆਹਾ ਲੈ ਪਾੜ ਗਿਆ, ਬੱਲੇ ਤੇਰੇ। ਜੱਸੇ ਦਾ ਚੜਦਾ ਆਓ, ਜੱਸੇ ਨੇ ਵੱਢਣਾ ਹੈ। ਆਹਾ ਪਹਿਲਾਂ ਕਬੂਤਰ ਚੈੱਕ ਕਰ ਲਈਏ, ਦਾਣੇ ਪਾਣੀ ਖਾ ਲਏ ਇਹਨਾਂ ਨੇ। ਆਹ ਓਕੇ ਰਿਪੋਰਟ ਹੈ, ਦਾਣਾ ਪਾਣੀ ਖਾ ਲਿਆ, ਰੱਜ ਲਏ ਬਿਲਕੁਲ, ਐਨ ਰੱਜੇ ਬੈਠੇ ਨੇ, ਓਕੇ ਰਿਪੋਰਟਾਂ ਨੇ, ਠੀਕ ਹੈ, ਵੈਰੀ ਗੁੱਡ। ਨਾ ਨਾ ਥੋੜੇ ਛੱਡੇ ਨੇ ਹਲੇ, ਕਰਦੇ ਹੁਣ ਇਹਨਾਂ ਨੂੰ ਬੰਦ। ਚੱਲ ਲਾ ਫਿਰ ਪੇਚਾ, ਜੱਸਾ ਲਾਊਗਾ ਵੀ ਪੇਚਾ। ਲੈ ਪਤੰਗ ਜੱਸੇ ਦੂਰ ਹੈ ਤੇਰਾ, ਤੇਰਾ ਦੂਰ ਮਤਲਬ ਕਿ ਉਹ ਤੋਂ ਦੂਰ ਹੈ, ਗਾਹਾਂ ਡੋਰ ਛੱਡ ਹੋਰ। ਜੱਸੇ ਦਾ ਹੈਗਾ ਇੱਧਰਲਾ, ਇੱਧਰਲਾ, ਇੱਧਰਲਾ।
ਹੋ ਗਈ ਖਾਲੀ।
ਓਹੋ
ਗੱਠ ਗੁੱਠ ਲਾ
ਬਲਰ ਹੋ ਗਿਆ ਸਾਲਾ। ਕਿੱਥੇ ਗਿਆ?
ਆ ਹੋ ਗਿਆ।
ਲੈ ਕਿੱਥੇ ਲਈ ਫਿਰਦਾ ਪੇਚਾ ਤਾਂ ਪਤੰਗ ਨਾਲ ਲਾਉਣਾ ਹੈ, ਫਸਾਉਣਾ ਦਰਖਤਾਂ 'ਚ ਤੂੰ। ਚੱਲ ਚੱਲ ਚੱਲ। ਲੈ
ਚੱਲ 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 ਚੱਲ।
ਉਹ ਵੀ ਸਾਲਾ ਉੱਪਰ ਨੂੰ ਕਰੀ ਜਾਂਦਾ ਵੀ ਤੂੰ ਪੇਚਾ ਮਾਰ ਇਹਦੀ ਗਰਦਨ 'ਚ। ਇਹ ਟਕਾ ਜੱਸੇ ਨੂੰ ਇੱਥੇ, ਟਕਾ ਲਾ, ਟਕਾ ਲਾ, ਟਕਾ ਲਾ। ਉਹ ਚੱਲ ਹੁਣ ਖਿੱਚ ਉਧਰ ਨੂੰ। ਨਹੀਂ ਉਹ ਤੇਤੇ ਨਹੀਂ ਲੱਗਣਾ ਹੈਗਾ, ਡਰਾਈਵਰ ਮਾੜਾ ਹੈ। ਇੱਕ ਉਹ ਡਰਾਈਵਰ ਹੈ, ਪਤੰਗ ਥੱਲੇ ਧਰਤੀ 'ਚ ਫਸਾਉਂਦਾ ਉਹ। ਚੱਲ ਚੱਲ ਹੁਣ।
ਹਾਂ ਹਾਂ, ਚੱਲ ਚੱਲ, ਹੁਣ ਛੱਡ। ਜੱਸੇ ਨੇ ਲਾ ਲਿਆ ਵਿੱਚ, ਥੱਲੇ ਵਾਲਾ ਜੱਸੇ ਦਾ ਆ ਗਿਆ। ਉਹ ਵੜਤਾ। ਹਾਂ ਡਰਾਈਵਰ ਸਾਹਿਬ, ਓ ਠੀਕ ਹੈ।
ਚੱਲ ਕੋਈ ਨਹੀਂ।
ਥੱਲੇ ਪਹੁੰਚ ਗਏ ਬਾਈ, ਕਬੂਤਰਾਂ ਕੋਲ ਥੋੜ੍ਹੇ ਜਿਹੇ ਦਾਣੇ ਪਾ ਦਈਏ, ਕਿਉਂਕਿ ਸਾਝਰੇ ਟਾਈਮ ਨਾਲ ਕਰ ਦਾਂਗੇ ਬੰਦ। ਭਾਊ ਲਈ ਜਾਂਦਾ ਟੀਕਾ, ਮੈਂਸ ਦੇ ਗੱਡਣਾ ਹੁਣ ਇਹਨੇ ਜਾ ਕੇ ਦਾੜ ਦੇ ਕੇ, ਠੀਕ ਹੈ। ਮੈਂਸ ਨੇ ਦੁੱਧ ਫੇਰ ਵੀ ਨਹੀਂ ਦੇਣਾ ਇਹਦੇ ਕੋਲ, ਕਿਉਂ ਨਹਾਉਂਦਾ ਨਹੀਂ ਨਾ ਸਾਲਾ। ਮੈਂਸ ਵੀ ਕਿਆ ਕਰੇ, ਮੈਂਸ ਨਾਲੋਂ ਵੱਧ ਮੁਸ਼ਕ ਇਹਦੇ ਕੋਲੋਂ ਆਉਂਦਾ। ਉਹ ਖੁੱਲ ਜਾ ਭਾਈ, ਖੜ ਜੋ, ਖੜ ਜੋ, ਖੜ ਜੋ, ਇੱਕ ਮਿੰਟ, ਇੱਕ ਮਿੰਟ। ਕਬੂਤਰ ਕੈਮ ਨੇ ਸਾਰੇ, ਓਕੇ ਦੀਆਂ ਰਿਪੋਰਟਾਂ ਨੇ। ਐਂ ਕਰ ਲੈਂਦੇ ਆਪਾਂ ਇਹਨੂੰ, ਦਾਣੇ ਪਾਉਣੇ ਆ ਇੱਥੇ। ਖਾਓ ਬਈ। ਥੋੜ੍ਹੇ ਜਿਹੇ ਹੋਰ ਪਾ ਦਿੰਨੇ ਆ ਬਾਈ, ਥੋੜ੍ਹੇ ਜਿਹੇ ਦਾਣੇ ਹੋਰ ਪਾ ਕੇ ਫੇਰ ਇਹਨਾਂ ਦਾ ਹੋ ਜੂ ਓਕੇ ਰਿਪੋਰਟਾਂ। ਲੈ, ਪਾਉਣਾ ਮੈਂ ਦਾਣੇ। ਹਾਂ, ਕਰ ਲੂੰਗਾ ਮੈਂ ਗੱਲ ਕਰੂੰ। ਤੇਰੇ ਰਿਸ਼ਤੇ ਦੀ ਵੀ ਗੱਲ ਕਰਨੀ ਹੈ। ਰਿਸ਼ਤੇ ਦੀ ਦੋ ਤਿੰਨ ਜਗ੍ਹਾ ਗੱਲ ਚਲਾਈ ਹੋਈ ਹੈ। ਪਤਾ ਨਹੀਂ ਕਾਹਤੇ ਕਹਿੰਦੇ ਮੁੰਡਾ ਨਹਾਉਂਦਾ ਨਹੀਂ, ਕਹਿੰਦੇ ਵਲੌਗਾਂ 'ਚ ਦਿਖਦਾ ਸਾਨੂੰ, ਵੀਡੀਓ 'ਚ ਕਹਿੰਦੇ ਤੇਰੀਆਂ 'ਚ। ਉਹ ਨੂਰੀ ਦੇ ਕੋਲ ਖੜ੍ਹੀਂ, ਦੇਖੀਂ ਤਾਂ ਨੂਰੀ ਕਿੱਡੀ ਕੁ ਹੋ ਗਈ। ਇਹ ਚੱਕੋ ਬਾਈ, ਦੇਖੋ ਤਾਂ ਹੁਣ। ਹਾਂ, ਸਾਊ ਹੈ ਹੁਣ ਤਾਂ, ਹੈਨਾ? ਸਾਊ ਬਹੁਤ ਆ ਬਈ ਨੂਰੀ। ਤੇ ਦਾਣੇ ਚੁੱਕ ਰਹੇ ਨੇ ਬਾਈ, ਓਕੇ ਰਿਪੋਰਟਾਂ ਨੇ। ਬਾਕੀ ਚਲੋ ਬਾਅਦ ਚੋਂ ਮਿਲਦੇ ਆ ਤੁਹਾਨੂੰ। ਪਹੁੰਚ ਗਏ ਵੀ ਆਪਾਂ ਕਬੂਤਰ ਨੰਬਰ ਆ ਕੇ ਆਏ ਮੇਖ ਤੇ ਜੱਸੇ ਗੇਟ ਲਾ ਦਈਏ ਬਾਈ, ਬੈਠੇ ਨੇ ਸਾਰੇ, ਓਕੇ ਰਿਪੋਰਟਾਂ ਨੇ। ਦੇ ਤਾਂ ਠੀਕ ਹੈ ਨਾ ਸਾਰੇ? ਇੱਕ ਇੱਕ ਨੇ ਦੋ ਦੋ ਖਾਨੇ ਸਾਂਭੇ ਹੋਏ ਨੇ, ਹਨਾ?
ਹਾਂ ਹਾਂ।
ਚਲੋ ਕੋਈ ਨਹੀਂ, ਓਕੇ ਰਿਪੋਰਟਾਂ ਨੇ। ਤੇ ਉਹ ਫੜ ਹਰੀ ਦੇ ਨਾਲ ਦਾ ਕਬੂਤਰ, ਉਹਨੂੰ ਦਵਾਈ ਦੇਣੇ ਵਾਲੀ ਆ ਬਾਈ। ਇੱਕ ਕਬੂਤਰ ਨੂੰ ਗੋਲੀ ਦੇਣੇ ਵਾਲੀ ਆ ਥੋੜ੍ਹੀ ਜਿਹੀ, ਉਹਨੂੰ ਗੋਲੀ ਦੇ ਦਿੰਨੇ ਆਪਾਂ, ਹਨਾ। ਗੋਲੀ ਆ ਪਈ ਆ, ਪਈ ਆ। ਹੋਰ ਦੇਖ ਲਈਂ ਜੱਸੇ ਜੇ ਕੋਈ ਲੱਗਿਆ ਸੁਸਤ ਜਿਹਾ। ਤੇ ਦਈਏ ਬਾਈ ਗੋਲੀ ਉਹਨੂੰ ਟੈਰਾਮਾਈਸਿਨ ਦੀ, ਥੋੜ੍ਹਾ ਸੁਸਤ ਜਿਹਾ ਊਂ ਤਾਂ, ਬਾਕੀ ਚੱਲ ਕੋਈ ਚੱਕਰ ਨਹੀਂ ਹੈਗਾ, ਹੱਡੀ ਹੁੱਡੀ ਲੱਗੀ ਦਾ ਹੀ ਹੁੰਦਾ। ਤੇ ਚਲੋ ਦਈਏ, ਪਹਿਲਾਂ ਦਵਾਈ ਦਿੰਨੇ ਆ ਉਹਨੂੰ। ਦੇ ਤਾਂ ਲੱਗੀ ਹੋਈ ਹੱਡੀ?
ਨਹੀਂ, ਨਹੀਂ।
ਸੈੱਟ ਹੈ ਨਾ?
ਮਾੜੀ ਜਿਹੀ ਲੱਗੀ ਹੋਈ।
ਹੁਣੇ ਦੇ ਦਿੰਨੇ ਆ। ਲੈ ਗੁਰੀ, ਆ ਫੜੀਂ ਫੋਨ ਕੇਰਾਂ, ਦਿੰਨੇ ਆ ਗੋਲੀ।
ਗੁਲਾਬੀ ਦਾ ਦੂਆ ਅੰਡਾ ਫਸ ਗਿਆ।
ਲੈ, ਆ ਦੇਖ ਲਓ ਜੱਸੂ ਦੀਆਂ ਗੱਲਾਂ, ਕਹਿੰਦਾ ਗੁਲਾਬੀ ਦੇ ਦੂਆ ਅੰਡਾ ਫਸ ਗਿਆ। ਸਾਲੇ ਉਹਨੇ ਕਈ ਕਬੂਤਰੀਆਂ ਪਹਿਲੀ ਵਾਰੀ ਦੰਦੀਆਂ ਹੀ ਇੱਕ ਨੇ।
ਅੱਛਾ ਜੀ।
ਆਉਂਦਾ ਤੇ ਆਹ ਦੇ ਦਿੰਨੇ ਆ ਗੋਲੀ ਇਹਨੂੰ।
ਦੂਜਾ ਤਾਂ ਪੂਰਾ ਹੋਇਆ।
ਅੱਜ ਤਾਂ ਇੱਕਣੇ ਆ ਇਹ। ਤੇ ਆ ਗੋਲੀ ਦੇਤੀ ਕਬੂਤਰ ਨੂੰ, ਠੀਕ ਹੈ। ਓਕੇ ਯਾਰ, ਬਟ ਇੱਧਰ ਹਾਂ, ਚਲੋ ਠੀਕ ਹੈ। ਥੰਬਨੇਲ ਵੀ ਕੱਢਣਾ ਹੁੰਦਾ। ਤੇ ਚਲੋ ਵੀ ਮਿੱਤਰੋ, ਗੋਲੀ ਦੇਤੀ, ਕੰਮ ਸਾਰਾ ਡਨ ਹੈ। ਜੱਸਿਆ, ਗੇਟ ਲਾ ਦੀ ਆਹ ਅੰਦਰਲਾ। ਤੇ ਸਾਰੇ ਕਬੂਤਰਾਂ ਦਾ ਕੰਮ ਓਕੇ ਆ, ਠੀਕ ਆ, ਉੱਪਰ ਵਾਲਿਆਂ ਦਾ ਵੀ, ਥੱਲੇ ਵਾਲਿਆਂ ਦਾ ਵੀ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਦੁੱਧ ਦੱਧ ਪਾਇਆ ਹੀ, ਕੰਮ ਨਿਬੇੜੀਏ। ਜੱਸੇ ਦਾ ਵਲੌਗ ਅੱਜ ਆ ਰਿਹਾ, ਉਹ ਦੇਖ ਲਿਓ, ਠੀਕ ਹੈ। ਤੇ ਨਲਾਇਕ ਯੂਟਿਊਬਰ ਜੱਸਾ। ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।